ਸਤਿ ਸ਼੍ਰੀ ਅਕਾਲ ਦੋਸਤੋ, ਮੈਂ Raj Dhillon, ਸਰਗਮ ਮਿਊਜ਼ਿਕ ਅਕੈਡਮੀ ਸੰਗਰੂਰ ਵੱਲੋਂ ਸ਼ਿਵਮ ਕਲੋਨੀ ਗਲੀ ਨੰਬਰ 5 ਦੇ ਵਿੱਚ 10ਵੀਂ ਪਾਤਸ਼ਾਹੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਦਿਹਾੜੇ ਲਈ ਅਸੀਂ ਅੱਜ ਲੰਗਰ ਦੀ ਸੇਵਾ ਚਲਾ ਰਹੇ ਹਾਂ। ਸਾਡੀ ਸਮੁੱਚੀ ਸਰਗਮ ਅਕੈਡਮੀ ਵੱਲੋਂ, ਸਾਰੀ ਹੀ ਸਰਗਮ ਅਕੈਡਮੀ ਦੇ ਸਹਿਯੋਗ ਨਾਲ ਅਸੀਂ ਅੱਜ ਸ਼ਿਵਮ ਕਲੋਨੀ 5 ਨੰਬਰ ਗਲੀ ਦੇ ਵਿੱਚ ਲੰਗਰ ਚਲਾਇਆ ਗਾ ਤੇ ਸਾਰੀ ਸੰਗਤ ਲੰਗਰ ਵਿੱਚ ਸੇਵਾ ਕਰੋ ਤੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਸਰਗਮ ਮਿਊਜ਼ਿਕ ਅਕੈਡਮੀ ਸੰਗਰੂਰ।
ਸੁਣ ਮੇਰੇ ਮਾਲਕਾ।
ਤੇ ਗੁਰਪੁਰਬ ਦੀ ਖੁਸ਼ੀ ਵਿੱਚ ਸਰਗਮ ਅਕੈਡਮੀ ਸੰਗਰੂਰ ਵੱਲੋਂ ਖੀਰ ਦਾ ਲੰਗਰ ਤਿਆਰ ਹੈ। ਜਿੱਥੇ ਤੱਕ ਆਵਾਜ਼ ਆਉਂਦੀ ਹੈ, ਆ ਕੇ ਲੰਗਰ ਛਕਣ ਦੀ ਕਿਰਪਾਲਤਾ ਕਰੋ।
ਸਰਬੰਸ ਦਾਨੀਆਂ ਵੇ, ਦੇਣਾ ਕੌਣ ਦੇਊਗਾ ਤੇਰਾ ਸਰਬੰਸ ਦਾਨੀਆਂ। ਸਿੰਘ ਜੀ, ਪੱਤਾ ਪੱਤਾ ਸਿੰਘਾਂ ਦਾ ਵੈਰੀ, ਪੱਤਾ ਸਿੰਘਾਂ ਦਾ ਵੈਰੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੰਗਰ ਛਕ ਕੇ ਜਾਓ ਭਾਈ, ਲੰਗਰ ਛਕ ਕੇ ਜਾਓ ਭਾਈ, ਆਓ ਲੰਗਰ ਛਕ ਕੇ ਜਾਓ। ਲੰਗਰ ਛਕ ਕੇ ਜਾਓ ਭਾਈ, ਲੰਗਰ ਛਕ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਖ ਲੈ ਦੁਸ਼ਮਣ ਸਾਰੇ ਤੇਗਾਂ ਲਿਸ਼ਕਾਉਂਦੇ ਨੇ।
ਰੋਕ ਕੇ ਭਾਈ, ਰੋਕ ਕੇ ਭਾਈ, ਰੋਕ ਕੇ, ਰੋਕ ਕੇ ਭਾਈ, ਲੰਗਰ ਛਕ ਕੇ ਜਾਓ ਭਾਈ, ਲੰਗਰ ਛਕ ਕੇ ਜਾਓ, ਰੱਜ ਕੇ ਛਕੋ ਭਾਈ।
ਬੇਨਤੀ ਹੈ, ਖੀਰ ਦਾ ਲੰਗਰ ਛਕ ਕੇ ਜਾਓ ਜੀ। ਧੰਨਵਾਦ ਜੀ। ਹਾਂਜੀ, ਸਰਗਮ ਮਿਊਜ਼ਿਕ ਅਕੈਡਮੀ ਵੱਲੋਂ ਸੰਗਰੂਰ ਖੀਰ ਦਾ ਲੰਗਰ ਲਗਾਇਆ ਜਾ ਰਿਹਾ ਜੀ ਗੁਰਪ੍ਰਕਾਸ਼ ਪੁਰਬ ਦੇ ਉੱਤੇ। ਆਪ ਸਭ ਨੂੰ ਬੇਨਤੀ ਹੈ, ਲੰਗਰ ਛਕੋ ਜੀ, ਆਓ। ਖੀਰ ਦਾ ਲੰਗਰ, ਮਿੱਠੀ ਬਦਾਮਾਂ ਵਾਲੀ ਖੀਰ ਤੁਹਾਡਾ ਇੰਤਜ਼ਾਰ ਕਰ ਰਹੀ ਹੈ। ਸੇਵਾਦਾਰ ਵੀਰ ਸੇਵਾ ਨਿਭਾ ਰਹੇ ਨੇ, ਦਿਲੋਂ ਧੰਨਵਾਦ ਇਹਨਾਂ ਦਾ। ਹਾਂਜੀ, ਸੰਗਰੂਰ ਮਿਊਜ਼ਿਕ ਅਕੈਡਮੀ ਵੱਲੋਂ, ਸਰਗਮ ਮਿਊਜ਼ਿਕ ਅਕੈਡਮੀ ਵੱਲੋਂ ਖੀਰ ਦਾ ਲੰਗਰ ਲਗਾਇਆ ਜਾ ਰਿਹਾ ਜੀ। ਬਹੁਤ ਬਹੁਤ ਧੰਨਵਾਦ ਸੇਵਾ ਦਾ। ਸੇਵਾਦਾਰ ਵੀਰ ਸਾਡੇ ਸੇਵਾ ਨਿਭਾ ਰਹੇ ਨੇ। ਸੰਗਤ ਜੀ ਦਾ ਬਹੁਤ ਬਹੁਤ ਧੰਨਵਾਦ।
ਸੇਵਾਦਾਰ ਵੀਰਾਂ ਨੂੰ ਬੇਨਤੀ ਹੈ, ਧਿਆਨ ਨਾਲ ਸੇਵਾ ਨਿਭਾਓ ਜੀ। ਆਓ ਜੀ, ਆਓ ਜੀ, ਲੰਗਰ ਛਕ ਕੇ ਜਾਓ ਜੀ। ਗਰਮਾ ਗਰਮ ਖੀਰ ਦਾ ਲੰਗਰ ਆਪ ਜੀ ਦੀ ਸੇਵਾ ਦੇ ਵਿੱਚ ਹਾਜ਼ਰ ਹੈ ਜੀ। ਬਹੁਤ ਬਹੁਤ ਧੰਨਵਾਦ ਸੰਗਤ ਜੀ, ਕਿਰਪਾਲਤਾ ਕਰੋ। ਖੀਰ ਦਾ ਲੰਗਰ, ਗਰਮਾ ਗਰਮ ਖੀਰ ਤਿਆਰ ਹੈ ਜੀ। ਸੇਵਾਦਾਰ ਵੀਰ ਸੇਵਾ ਨਿਭਾ ਰਹੇ ਨੇ, ਤੁਹਾਡੀ ਸੇਵਾ ਦੇ ਵਿੱਚ ਹਾਜ਼ਰ। ਬੇਨਤੀ ਹੈ ਜੀ, ਲੰਗਰ ਛਕ ਕੇ ਜਾਓ ਗਰਮਾ ਗਰਮ। ਵਾਹ ਜੀ ਵਾਹ, ਸੇਵਾਦਾਰ ਵੀਰਾਂ ਦਾ ਬਹੁਤ ਬਹੁਤ ਧੰਨਵਾਦ।
ਜੁੜੀ ਸੰਗਤ ਸਜਦੀ ਜੀ, ਜੁੜੀ ਸੰਗਤ ਸਜਦੀ ਜੀ, ਗੁਰਾਂ ਦੇ ਚਰਨੀਂ, ਗੁਰਾਂ ਦੇ ਚਰਨੀਂ।
ਮੇਰੇ ਕਲਗੀਆਂ ਵਾਲੇ ਪਾਤਸ਼ਾਹ, ਤੇਰੇ ਜਲਵੇ ਬੜੇ ਮਹਾਨ। ਬਾਜਾਂ ਵਾਲਾ ਦੁਨੀਆ ਆਖਦੀ, ਬਾਜਾਂ ਵਾਲਾ ਦੁਨੀਆ ਆਖਦੀ, ਵਾਲਾ ਦੁਨੀਆ ਆਖਦੀ, ਤੇਰੀ ਸਭ ਤੋਂ ਉੱਚੀ ਸ਼ਾਨ। ਪੈਦਾ ਕੀਤੇ ਐਸੇ ਸੂਰਮੇ, ਸੂਰਮੇ, ਚਿੱਤਰਾਂ ਮੌਤ ਨੂੰ ਕਰਦੇ ਜਾਣ। ਉਹ ਪ੍ਰਗਟਿਓ ਮਰਦ ਅਗੰਮੜਾ, ਵਰਿਆਮ ਅਕੇਲਾ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਖੰਡੇ ਚੋਂ ਜਨਮ ਲਿਆ ਸੂਰਮੇ, ਨਹੀਂ ਸਿਦਕ ਤੋਂ ਡੋਲੇ। ਲੱਖ ਲੱਖ ਨਾਲ ਲੜਦੇ ਆ, ਬਖਸ਼ੋ ਦਾਤਾ ਜੀ, ਹੋ ਗਿਆ ਫੇਰ ਜ਼ਮਾਨਾ ਤੇਰੀ। ਰੱਖੋ ਲਾਜ ਗੋਬਿੰਦ ਸਿੰਘ ਜੀ, ਪੱਤਾ ਪੱਤਾ ਸਿੰਘ।